ਵਿਸ਼ਵਾਸ ਦਾ ਭਾਵ ਖੁਦ ਨੂੰ ਸਮਰਪਿਤ ਕਰਨਾ। ਜਦੋਂ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਤਾਂ ਦਹਿਲੀਜ਼ 'ਤੇ ਹੱਥ ਰੱਖ ਕੇ, ਹੱਥ ਲਾ ਕੇ ਫਿਰ ਅਸੀਂ ਆਪਣੇ ਮੱਥੇ ਨੂੰ ਲਾਉਂਦੇ ਹਾਂ, ਤਾਂ ਫਿਰ ਅੰਦਰ ਜਾਂਦੇ ਹਾਂ। ਮੈਂ ਇਸ ਦਾ ਕਾਰਨ ਕਿਤੇ ਸੁਣਿਆ ਸੀ, ਜੋ ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗੀ ਹਾਂ। ਜਦੋਂ ਅਸੀਂ ਉਸ ਦਹਿਲੀਜ਼ ਦੇ ਅੰਦਰ ਜਾਂਦੇ ਹਾਂ ਤਾਂ ਅਸੀਂ ਮਨ ਹੋਰ ਹੋ ਕੇ ਜਾਂਦੇ ਹਾਂ। ਇਹ ਸਥਾਨ ਬੜਾ ਪਵਿੱਤਰ ਹੈ। ਜਦੋਂ ਹੌਲੀ ਹੌਲੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਵੱਲ ਜਾਂਦੇ ਹਾਂ ਤਾਂ ਥੋੜ੍ਹਾ ਅਕੀਦਾ, ਥੋੜ੍ਹਾ ਅੰਦਰਲਾ ਪਾਸਾ ਬਾਕੀ ਚੀਜ਼ਾਂ ਨੂੰ ਝਾੜ ਕੇ ਉਹਦੇ ਲਈ ਸਮਰਪਿਤ ਹੁੰਦਾ ਹੈ। ਉਹਨਾਂ ਨੇ ਦੱਸਿਆ ਕਿ ਜਿਹੜੀਆਂ ਮੱਥੇ ਦੀਆਂ ਨਾੜੀਆਂ ਜਦੋਂ ਉਸ ਧਰਤੀ ਨੂੰ ਟੱਚ ਕਰਦੀਆਂ ਨੇ ਤਾਂ ਇੱਕ ਖਾਸ ਤਰ੍ਹਾਂ ਦੀਆਂ ਕਿਰਨਾਂ ਦੋਹਾਂ ਦੇ ਵਿਚਕਾਰ ਬਣਦੀਆਂ ਨੇ, ਜਿਹਦੇ 'ਚ ਜ਼ਿਆਦਾ ਖੂਬੀਆਂ ਹੁੰਦੀਆਂ, ਉਹ ਤੁਹਾਡੇ ਅੰਦਰ ਪ੍ਰਵੇਸ਼ ਕਰ ਜਾਂਦੀਆਂ ਨੇ। ਕਹਿੰਦੇ ਨੇ ਹੋ ਸਕਦਾ ਇਸ ਦਹਿਲੀਜ਼ ਤੋਂ ਨੂੰ ਟੱਪ ਕੇ ਕਦੇ ਨਾ ਕਦੇ ਕੋਈ ਨਾ ਕੋਈ ਮਹਾਤਮਾ, ਮਹਾਂਪੁਰਸ਼ ਇੱਥੋਂ ਲੰਘਿਆ ਹੋਵੇ, ਉਸ ਦੇ ਚਰਨਾਂ ਦੀ ਧੂੜ ਇੱਥੇ ਲੱਗੀ ਹੋਵੇ, ਤਾਂ ਹੋ ਸਕਦਾ ਕਿ ਉਸ ਸ਼ਾਇਦ ਉਹਨਾਂ ਦਾ ਕੋਈ ਕਿਣਕਾ ਧੂੜ ਦਾ ਤੇਰੇ ਆਪਣੇ ਹੱਥ ਲਾਉਣ ਨਾਲ, ਮੱਥੇ ਨਾਲ ਲਾਉਣ ਨਾਲ ਆਪਣੀਆਂ ਤਕਦੀਰਾਂ ਬਦਲ ਜਾਂਦੀਆਂ ਨੇ। ਇਸ ਲਈ ਦਹਿਲੀਜ਼ 'ਤੇ ਹੱਥ ਲਾ ਕੇ, ਮੱਥੇ ਨੂੰ ਟੱਚ ਕਰਕੇ ਅੰਦਰ ਜਾਂਦੇ ਹਾਂ।